ਕੁਝ ਲੋਕ ਗੱਲ ਕਹਿੰਦੇ ਵੀ ਪਹਿਲਾਂ ਪਹਿਲਾਂ ਕੁਲਦੀਪ ਮਾਣਕ ਬਹੁਤ ਚਮਕੀਲੇ ਨਾਲ ਚੁੱਭਿਆ, ਪਰ ਮਗਰੋਂ ਬਾਣੀ ਹਟ ਗਿਆ ਸੀਗਾ, ਹੈਂ, ਵੀ ਉਹ ਤਾਂ ਆਪ ਚਮਕੀਲੇ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਰਿਹਾ ਵੀ ਤੂੰ ਥੋੜ੍ਹਾ ਟਲ ਜਾ, ਤੂੰ ਖੜ੍ਹ ਜਾ, ਹੈਂ। ਪਰ ਕੁਝ ਲੋਕ ਨਹੀਂ ਇਹ ਗੱਲ ਮੰਨਦੇ, ਉਹ ਕਹਿੰਦੇ ਇਹ ਤਾਂ ਆਪ ਚਾਹੁੰਦੇ ਸੀ ਵੀ ਚਮਕੀਲਾ ਪਰੇ ਹੋਵੇ, ਇਹਨੇ ਤਾਂ ਸਾਡਾ ਹੀ ਕੰਮ ਸਾਰਾ ਮੱਲ ਲਿਆ, ਹੈਂ। ਪਰ ਮਾਣਕ ਦੀ ਜਿੱਥੇ ਤੱਕ ਹੁਣ ਗੱਲ ਕਰ ਰਹੇ ਆ ਲੋਕ, ਕਹਿੰਦੇ ਨਹੀਂ, ਮਾਣਕ ਬਿਲਕੁਲ ਬਦਲ ਗਿਆ ਸੀ। ਮਾਣਕ ਚਾਹੁੰਦਾ ਸੀਗਾ ਚਮਕੀਲੇ ਦਾ ਬਚਾਅ ਹੋ ਜਾਵੇ। ਮਾਣਕ ਨੇ ਅਜਿਹੀਆਂ ਕੋਸ਼ਿਸ਼ਾਂ ਬਹੁਤ ਵਾਰ ਕੀਤੀਆਂ ਹੈ, ਕਿਉਂਕਿ ਮਾਣਕ ਵੀ ਉਹਨਾਂ ਦਿਨਾਂ 'ਚ ਚੋਟੀ ਦਾ ਕਲਾਕਾਰ ਸੀ ਤੇ ਚਮਕੀਲਾ ਵੀ ਇਹਨਾਂ ਦੀ ਪੂਰਾ ਚੱਲਦਾ ਸੀਗਾ ਐਨ ਸਿੱਕਾ ਜਾਣੀ ਕਿ, ਹੈ ਨਾ। ਤੇ ਪਰ ਜੀ ਗੱਲ ਇਹ ਆ ਭਈ ਲੋਕ ਜਿਹੜੇ ਚਮਕੀਲੇ ਨੂੰ ਚਾਹੁਣ, ਉਹ ਕਹਿੰਦੇ ਨਹੀਂ, ਇਹ ਦਿਲੋਂ ਨਹੀਂ ਸੀਗੇ ਝੱਲਦੇ ਚਮਕੀਲੇ ਨੂੰ। ਦਿਲੋਂ ਇਹਨਾਂ ਦੇ ਵਿੱਚ ਇਹ ਸੀਗਾ ਵੀ ਹਾਂ, ਉੱਪਰੋਂ ਉੱਪਰੋਂ ਜ਼ਰੂਰ ਬਾਅਦ 'ਚੋਂ ਬਣੀ, ਕਿਉਂਕਿ ਪਹਿਲੀਆਂ 'ਚ ਹੀ ਚਮਕੀਲੇ ਨੂੰ ਮਾਣਕ ਨੇ ਕਹਿ ਦਿੱਤਾ ਸੀ, ਉਹ ਇਹਦੇ ਕੋਈ ਗੀਤ ਵਾ, ਇਹ ਤਾਂ ਚਾਰ ਕੁ ਦਿਨ ਆਇਆ, ਚਾਰ ਕੁ ਦਿਨ ਦੀ ਚਾਨਣੀ ਆ, ਇਹ ਤਾਂ ਦੌੜੀ ਜਾਣੀ ਆ, ਇਹਨੇ ਕਿੱਥੇ ਚੱਲਣਾ ਚੁੱਲਣਾ, ਇਹ ਤਾਂ ਐਵੇਂ ਗੰਦ ਮੰਦ ਲੈ ਕੇ ਕਿਤੇ ਇੰਨਾ ਗੰਦ ਮੰਦ, ਇੱਦਾਂ ਦੇ ਗਾਣੇ ਵੀ ਚੱਲੇ ਆ। ਪਰ ਜਦੋਂ ਫਿਰ ਚੱਲ ਗਏ, ਜਦੋਂ ਚਮਕੀਲਾ ਬਾਹਲਾ ਹੀ ਹਿੱਟ ਹੋ ਗਿਆ, ਹੈਂ, ਤੇ ਫੇਰ ਵੀ ਕਹਿੰਦੇ ਇਹਨਾਂ ਨੂੰ ਇਹੋ ਹੀ ਰਿਹਾ, ਹੈਂ, ਇਹ ਕਿੱਦਾਂ ਚੱਲ ਗਿਆ, ਹੈਂ, ਇਹ ਇੱਦਾਂ ਆ, ਉੱਦਾਂ ਆ, ਨੁਕਤਾਚੀਨੀ। ਪਰ ਫਿਰ ਮਾਣਕ ਕਹਿੰਦੇ ਮੰਨ ਗਿਆ ਸੀ ਵੀ ਹਾਂ ਬਈ ਚਮਕੀਲਾ ਹੈਗਾ ਆ, ਚਮਕੀਲਾ ਆਪਣੇ ਟੈਲੈਂਟ ਦੇ ਸਿਰ ਤੇ ਸਟਾਰ ਬਣਿਆ। ਤੁਸੀਂ ਬਾਬਿਓ ਕੀ ਮੰਨਦੇ ਹੋ ਕੁਲਦੀਪ ਮਾਣਕ ਨੂੰ ਚਮਕੀਲੇ ਪ੍ਰਤੀ, ਤੇ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ।